ਮੈਂ ਗੱਡੀ ਬੰਦ ਕਰ।
ਦੇਖੋ, ਤੁਹਾਨੂੰ ਪਤਾ ਹੀ ਜਸਵਿੰਦਰ ਜੀ, ਜਿਹੜਾ ਬੀਤੇ ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਔਰ ਪੂਰੇ ਭਾਰਤ ਦੇ ਵਿੱਚ ਹੀ ਵੈਸੇ ਤੇ ਭਾਰੀ ਬਾਰਿਸ਼ ਹੋ ਰਹੀ ਆ ਔਰ ਜਿਹੜੀ ਲਗਾਤਾਰ ਲਗਭਗ 8-10 ਦਿਨ ਤੋਂ ਹੋ ਰਹੀ ਆ, ਉਹਦੇ ਕਰਕੇ ਜਿਹੜਾ ਇੱਕ ਪਾਸੇ ਤੇ ਉੱਪਰੋਂ ਜਿਹੜੀ ਬਾਰਿਸ਼ ਦਾ ਪਾਣੀ ਆ, ਦੂਜੇ ਪਾਸੇ ਜਿਹੜਾ ਸਾਡੇ ਦਰਿਆਵਾਂ ਰਾਹੀਂ ਪਾਣੀ ਆ ਕੇ ਜਿਹੜਾ ਪਿੰਡਾਂ ਵਿੱਚ, ਗਲੀਆਂ ਮੁਹੱਲਿਆਂ ਵਿੱਚ ਪਹੁੰਚਿਆ, ਜਿਹਦੇ ਕਰਕੇ ਲੋਕਾਂ ਨੂੰ ਬਹੁਤ ਜ਼ਿਆਦਾ ਵੱਡੀਆਂ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਕਿਉਂਕਿ ਇੱਕ ਤੇ ਜਿਹੜਾ ਉੱਪਰ ਬਾਰਿਸ਼ ਦਾ ਪਾਣੀ ਆ, ਲੋਕਾਂ ਦੇ ਘਰਾਂ ਦੀਆਂ ਛੱਤਾਂ ਵੀ ਚੋ ਰਹੀਆਂ ਔਰ ਜਿਹੜਾ ਇਹ ਪਾਣੀ ਆ ਥੱਲੇ ਜਮ੍ਹਾਂ ਹੋ ਕੇ ਉਹ ਲੋਕਾਂ ਦੇ ਗਲੀਆਂ ਮੁਹੱਲਿਆਂ ਦੇ ਵਿੱਚ, ਘਰਾਂ ਵਿੱਚ ਵੀ ਵੜਿਆ, ਜਿਹਦੇ ਨਾਲ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਖਾਸ ਕਰਕੇ ਲੋਕਾਂ ਦਾ ਕੰਮਕਾਰ ਵੀ ਪ੍ਰਭਾਵਿਤ ਹੋਇਆ ਔਰ ਜਿਹੜੀ ਆ ਖਾਣਾ ਪਾਣੀ ਵੀ ਕਈ ਘਰ ਇੱਦਾਂ ਦੀ ਹਾਲਾਤ ਆ ਵੀ ਪਾਣੀ ਘਰਾਂ 'ਚ ਵੜਿਆ ਹੋਇਆ, ਮਤਲਬ ਖਾਣਾ ਬਣਾਉਣਾ ਤੇ ਦੂਰ ਦੀ ਗੱਲ, ਉਹਦੇ ਬਾਰੇ ਸੋਚ ਵੀ ਨਹੀਂ ਸਕਦੇ ਆਪਾਂ। ਉਹਦੇ ਵਾਸਤੇ ਸਾਡੇ ਡਾਕਟਰ ਜੀਵਨ ਸਹੋਤਾ ਜੀ ਔਰ ਸ਼੍ਰੀ ਮੰਗਤ ਰਾਏ ਜੀ ਔਰ ਜਿਹੜੇ ਸਮੁੱਚੇ ਆਮ ਆਦਮੀ ਪਾਰਟੀ ਵਲੰਟੀਅਰ ਜਿਹੜੇ ਲੱਗੇ ਹੋਏ ਲੋਕ ਸੇਵਾ ਵਿੱਚ ਦਿਨ ਰਾਤ, ਜਿਹੜੀਆਂ ਮੁੱਢਲੀਆਂ ਪਹਿਲਾਂ ਚੀਜ਼ਾਂ ਦੀ ਲੋੜ ਹੈ, ਜਿਹੜੀ ਆਮ ਲੋਕਾਂ ਨੂੰ ਲੋੜ ਆ, ਚਾਹੇ ਉਹ ਤਰਪਾਲਾਂ ਦੀ ਲੋੜ ਪਈ ਆ, ਚਾਹੇ ਮੈਡੀਕਲ ਦੀ ਲੋੜ ਪਈ, ਚਾਹੇ ਸਭ ਨਾਲੋਂ ਵੱਧ ਹੈ ਵੀ ਰੋਟੀ ਪਾਣੀ ਜੀਣ ਵਾਸਤੇ ਬਹੁਤ ਜ਼ਰੂਰੀ ਆ। ਜਿਹੜਾ ਇਹ ਲੰਗਰ ਹੈ ਜਿਹੜਾ ਗੁਰੂਆਂ ਦੀ ਪਰੰਪਰਾ ਆ ਵੀ ਆਪਾਂ ਜਿਹੜੀ ਉਹ ਲੰਗਰ ਜਿਹੜਾ ਵਰਤਾਉਣਾ, ਤੇ ਅਸੀਂ ਪਹਿਲਾਂ ਵੀ ਮੁਹੱਲਾ ਰਮਾਨਪੁਰਾ, ਬਾਈਗਰ ਬਸਤੀ ਔਰ ਸਰਾਂ ਮੁਹੱਲਾ ਦੇ ਵਿੱਚ ਲੰਗਰ ਵਰਤਾਇਆ ਔਰ ਅੱਜ ਮੁਹੱਲਾ ਕਮਾਲਪੁਰਾ ਔਰ ਹੁਣ ਇੱਥੇ ਬਬਰੀਕ ਨਗਰ ਬਘਿਆੜਪੁਰਾ ਇੱਥੇ ਪਹੁੰਚੇ ਸਮੁੱਚੀ ਟੀਮ ਨਾਲ ਔਰ ਜਿਹੜੀ ਲੰਗਰ ਵਰਤਾਇਆ ਜਾ ਰਿਹਾ ਹੈ। ਇਹ ਸਭ ਕੁਝ ਪਰਮਾਤਮਾ ਦਾ ਦਿੱਤਾ ਹੋਇਆ, ਉਹਨੂੰ ਆਪਾਂ ਇਹਨਾਂ ਨੂੰ ਜਿਹੜਾ ਸੰਗਤ ਨੂੰ ਵਰਤਾਇਆ ਜਾ ਰਿਹਾ। ਤਾਂ ਅਸੀਂ ਪੂਰੇ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਕਵਰ ਕਰ ਰਹੇ ਹੋ ਔਰ ਸਾਰਿਆਂ ਨੂੰ ਅਪੀਲ ਕਰਦੇ ਆਪਾਂ ਰਲ ਮਿਲ ਕੇ ਇਸ ਮੁਸੀਬਤ ਚੋਂ ਨਿਕਲੀਏ ਔਰ ਪਰਮਾਤਮਾ ਵਾਹਿਗੁਰੂ ਵੀ ਮਿਹਰ ਕਰਨ ਔਰ ਜਿਹੜੀ ਇਹ ਮੁਸੀਬਤ ਚੋਂ ਲੋਕਾਂ ਨੂੰ ਨਿਕਲਣ ਦਾ ਮਿਹਰ ਕਰਨ।
ਅੱਜ ਜਿਹੜੀ ਆਪਦਾ ਦੀ ਘੜੀ ਆ, ਇਹਦੇ ਤੋਂ ਹਰ ਕੋਈ ਪੰਜਾਬ ਦਾ ਜਿਹੜਾ ਆਮ ਨਾਗਰਿਕ ਹੈ ਉਹਨੂੰ ਜੂਝ ਰਿਹਾ। ਉਹਦਾ ਉਪਰਾਲੇ ਦੇ ਵਿੱਚ ਆਮ ਆਦਮੀ ਪਾਰਟੀ ਨਕੋਦਰ ਵੱਲੋਂ ਭੈਣ ਇੰਦਰਜੀਤ ਕੌਰ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦਾ ਇੱਕ ਇੱਕ ਵਲੰਟੀਅਰ ਅਹੁਦੇਦਾਰ ਜਿਹੜਾ ਹੈਗਾ ਆ, ਉਹ ਆਮ ਲੋਕਾਂ ਦੀ ਸੇਵਾ ਦੇ ਵਿੱਚ ਲੱਗਾ ਹੋਇਆ, ਚਾਹੇ ਉਹ ਰੋਟੀ ਦਾ ਇੰਤਜ਼ਾਮ ਹੋਵੇ, ਚਾਹੇ ਤਰਪਾਲਾਂ ਦਾ ਹੋਵੇ, ਚਾਹੇ ਦਵਾਈਆਂ ਦਾ ਹੋਵੇ, ਕਿਉਂਕਿ ਸਾਡਾ ਇਹ ਅਖਲਾਕੀ ਫਰਜ਼ ਬਣਦਾ ਆ ਕਿ ਜਿਹੜਾ ਆਮ ਇਨਸਾਨਾਂ ਦੀ ਜਿਹੜੀ ਮਦਦ ਕਰਨੀ। ਮੈਂ ਆਪਣੇ ਬਹੁਤ ਹੀ ਸਤਿਕਾਰਯੋਗ ਜਿਹੜੇ ਮੇਰੇ ਭਰਾ ਮੰਗਾ ਕਲੇਰ ਜੀ, ਉਹਨਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਉਹਨਾਂ ਦੇ ਉਪਰਾਲੇ ਦੇ ਨਾਲ ਕੱਲ੍ਹ ਵੀ ਲੰਗਰ ਤਾਂ ਅੱਜ ਵੀ ਲੰਗਰ ਜਿਹੜਾ ਤਕਰੀਬਨ ਕੱਲ੍ਹ ਵੀ 2000 ਲੋਕਾਂ ਲਈ ਬਣਾਇਆ ਤਾਂ ਅੱਜ ਵੀ 2000 ਲੋਕਾਂ ਲਈ ਜਿਹੜਾ ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਇਹ ਲੰਗਰ ਜਿਹੜਾ ਆ ਸਾਰੇ ਸਾਥੀਆਂ ਦੇ ਨਾਲ ਇਹ ਜਿਹੜਾ ਵਰਤਾਇਆ ਜਾ ਰਿਹਾ ਆ। ਤੇ ਭੈਣ ਇੰਦਰਜੀਤ ਕੌਰ ਮਾਨ ਆਪ ਵੀ ਉਹਨਾਂ ਨੇ ਸਾਰੇ ਇਲਾਕੇ ਦੀ, ਪੂਰੇ ਹਲਕੇ ਦੀ ਜਿਹੜੀ ਬਾਗਡੋਰ ਆ ਆਪਣੇ ਹੱਥ 'ਚ ਲਈ ਹੋਈ ਆ। ਪਾਣੀ ਹੋਵੇ, ਦਿਨ ਹੋਵੇ, ਰਾਤ ਹੋਵੇ, ਉਹ ਆਮ ਲੋਕਾਂ ਲਈ ਹਰ ਵੇਲੇ ਉਹਨਾਂ ਲਈ ਜਿਹੜੇ ਆ ਮਦਦ ਲਈ ਆ ਰਹੇ ਆ। ਤਾਂ ਉਹਨਾਂ ਦੇ ਜਿਹੜੇ ਵਲੰਟੀਅਰ ਆ, ਅਸੀਂ ਵੀ ਆ ਜਿਹੜੇ ਸਾਰੇ ਰਲ ਮਿਲ ਕੇ ਸਾਰੇ ਪ੍ਰਯਾਸ ਕਰ ਰਹੇ ਆ ਕਿ ਕਿਸੇ ਵੀ ਇਨਸਾਨ ਨੂੰ ਜਿਹੜੀ ਆ ਉਹ ਤਕਲੀਫ ਨਾ ਹੋਵੇ। ਅੱਜ ਨਕੋਦਰ ਸ਼ਹਿਰ ਦੇ ਵਿੱਚ ਇਹ ਤੀਸਰਾ ਮਹੱਲਾ ਆ ਕਿ ਜਿੱਥੇ ਲੰਗਰ ਦੀ ਸੇਵਾ ਹੋ ਰਹੀ ਆ। ਤੇ ਮੈਂ ਸਾਰੇ ਮੰਗੇ ਉਹਨਾਂ ਦਾ, ਕਲੇਰ ਜੀ ਦਾ, ਉਹਨਾਂ ਦੇ ਪਰਿਵਾਰ ਦਾ, ਡਾਕਟਰ ਜੀਵਨ ਸੋਤਾ ਜੀ, ਗੜਵਾਲ ਸਾਹਿਬ, ਗਿੱਲ ਸਾਹਿਬ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਇਹ ਸਾਥ ਦੇ ਰਹੇ ਆ ਸੇਵਾ ਦੇ ਵਿੱਚ। ਤੇ ਮੈਂ ਫਿਰ ਏਕਤਾ ਲਹਿਰ ਚੈਨਲ ਦਾ, ਜਸਵਿੰਦਰ ਚੁੰਬਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਉਹ ਹਰ ਵੇਲੇ ਜਿਹੜੇ ਲੋਕਾਂ ਦੀ ਆਵਾਜ਼ ਆ, ਲੋਕਾਂ ਦੀ ਸਮੱਸਿਆਵਾਂ ਜਿਹੜੀਆਂ ਲੋਕਾਂ ਤੱਕ ਪਹੁੰਚਾਉਂਦੇ ਆ। ਬਹੁਤ ਬਹੁਤ ਮਿਹਰਬਾਨੀ।
ਮੈਂ ਡਾਕਟਰ ਜੀਵਨ ਸਹੋਤਾ ਔਰ ਏਕਤਾ ਲਹਿਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਜੋ ਫਲੱਡ ਦੀ ਸਿਚੁਏਸ਼ਨ ਨਕੋਦਰ 'ਚ ਬਣੀ ਹੋਈ ਹੈ, ਸਲਮ ਏਰੀਏ ਦੇ ਵਿੱਚ ਬਹੁਤ ਸਾਰਾ ਪਾਣੀ ਭਰ ਗਿਆ ਔਰ ਲੋਕਾਂ ਨੂੰ ਬਹੁਤ ਸਾਰੀ ਮੁਸ਼ਕਲਾਂ ਆ ਰਹੀਆਂ ਔਰ ਉਸ ਨੂੰ ਬਹੁਤ ਅੱਛੀ ਤਰ੍ਹਾਂ ਕਵਰ ਕਰ ਰਹੇ ਨੇ। ਔਰ ਅਸੀਂ ਕੱਲ੍ਹ ਦੇ ਦੇਖ ਰਹੇ ਹਾਂ ਕਿ ਕਾਫੀ ਲੋਕਾਂ ਨੂੰ ਪਰੇਸ਼ਾਨੀ ਆ ਰਹੀਆਂ, ਲੋਕਾਂ ਦੇ ਘਰ ਚੋ ਰਹੇ, ਸਲਮ ਏਰੀਏ ਦੇ ਵਿੱਚ ਪਾਣੀ ਵੜ ਗਿਆ ਆ ਤੇ ਸਰਕਾਰ ਪੂਰਾ ਜ਼ੋਰ ਲਾ ਰਹੀ ਆ। ਸਾਡੇ ਐਮਐਲਏ ਸਾਹਿਬਾਨ ਦੀ ਅਗਵਾਈ ਦੇ ਵਿੱਚ ਅਸੀਂ ਲੋਕਾਂ ਨੂੰ ਤਰਪਾਲਾਂ ਵੰਡੀਆਂ ਜਾ ਰਹੀਆਂ ਆ ਔਰ ਮੁਹੱਲਿਆਂ ਦੇ ਵਿੱਚ ਜਾ ਕੇ, ਸਲਮ ਏਰੀਏ ਦੇ ਵਿੱਚ ਜਾ ਕੇ, ਬਾਜੀਗਰ ਬਸਤੀ, ਸਰਾਮ ਮੁਹੱਲਾ, ਬਬਰੀਕ ਨਗਰ, ਕਮਾਲਪੁਰਾ ਮੁਹੱਲਾ, ਉੱਥੇ ਅਸੀਂ ਗਰੀਬਾਂ ਨੂੰ ਜਿਹੜੇ ਅੱਜ ਕੱਲ੍ਹ ਦਿਹਾੜੀ ਦਿਹੂੜੀ ਤੋਂ ਵਾਂਝੇ ਹੋ ਗਏ ਨੇ, ਕਿਉਂਕਿ ਲਗਾਤਾਰ ਮੀਂਹ ਪੈਣ ਦੇ ਨਾਲ ਉਹ ਕੰਮ ਨਹੀਂ ਮਿਲ ਰਿਹਾ ਔਰ ਵਿਹਲੇ ਬੈਠੇ ਨੇ। ਸੋ ਇਸ ਕਰਕੇ ਸਾਰੇ ਸਹਿਯੋਗੀ ਸੱਜਣਾਂ ਦੇ ਨਾਲ ਲੱਗ ਕੇ ਇਹ ਲੰਗਰ ਦਾ ਇੰਤਜ਼ਾਮ ਕੀਤਾ ਹੈ ਔਰ ਅਸੀਂ ਸਾਰੇ ਮੁਹੱਲਿਆਂ ਜਾ ਕੇ ਲੰਗਰ ਵੰਡ ਰਹੇ ਹਾਂ। ਬਹੁਤ ਬਹੁਤ ਧੰਨਵਾਦ।